ਦੀ ਅੱਖ ਤੇਰੇ ਤੇ ਵੱਧ ਕੇ ਕਬੱਡੀ ਪਾ ਦਿੱਤੀ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਕੱਦ ਕਾਠ ਕਹਿੰਦੇ ਕਾਲੇ ਸੰਘਿਆਂ ਵਾਲੇ ਮੁੰਡੇ ਦਾ ਸਭ ਤੋਂ ਵੱਧ ਹੈ। ਨਾਲ ਸੁੱਖਾ ਭਿੰਡਰਾਂ ਵਾਲਾ ਤੇ ਮੁੰਡਾ ਕਹਿੰਦੇ ਕਾਲੇ ਸੰਘਿਆਂ ਵਾਲਾ ਸੁਲਤਾਨਪੁਰ ਲੋਧੀ ਦੇ ਇਲਾਕੇ ਦਾ ਮੂਹਰੇ ਹੋ ਗਿਆ, ਧੱਕੇ ਮਾਰ ਕੇ ਕੱਢਿਆ ਬਾਹਰ। ਇਹ ਹੈ ਕਬੱਡੀ ਦਾ ਸਟਾਰ, ਜਿਹਨੂੰ ਕਹਿੰਦੇ ਆ ਕਾਲੇ ਸੰਘਿਆਂ ਵਾਲਾ ਸਨੀ ਯਾਰ। ਇਹ ਹੈ ਕਬੱਡੀ ਦਾ ਸਟਾਰ। ਅਗਲੀ ਕਬੱਡੀ ਮੈਦਾਨ ਦੇ ਵਿੱਚ ਮਾਲੇ ਵਾਲਾ ਪਾਲ ਆ ਗਿਆ, ਮਾਲੇ ਵਾਲਾ ਪਾਲ ਆ ਗਿਆ। ਅੱਠ ਤੇ ਨੌਂ ਜੂਨ ਗ੍ਰਿਫ ਦੀਆਂ ਖੇਡਾਂ ਦੀ ਹੈ। ਪਾਲ ਜਦੋਂ ਤੁਰਦਾ ਹੈ ਤੇ ਗਾਨੀ ਗਲ ਦੇ ਵਿੱਚ ਨੱਚਦੀ ਹੈ। ਪਾਲ ਆਹ ਤੇਰੀ ਕਬੱਡੀ ਲੋਕਾਂ ਨੂੰ ਜੱਚਦੀ ਆ, ਤੇਰੇ ਪੈਰਾਂ 'ਚ ਅੱਗ ਮੱਚਦੀ ਆ, ਪਰ ਇਹਦੇ ਜੱਫਿਆਂ ਤੇ ਵੀ ਦੁਨੀਆ ਨੱਚਦੀ ਹੈ। ਇੱਕ ਪਾਸੇ ਇੱਕ ਪਾਸੇ ਘਾਂਗੇ ਵਾਲੇ ਚੰਨਣ ਸਿੰਘ ਦਾ ਪੋਤਾ ਤੇ ਦੂਜੇ ਪਾਸੇ ਪਾਲ ਮਾਲੇ ਵਾਲਾ। ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ, ਭਰੀਆਂ ਗਈਆਂ ਬਗਲਾਂ। ਆਓ ਸਵਾਦ ਕੀਤਾ ਓਏ ਚੋਬਰਾ, ਆਓ ਨਜ਼ਾਰਾ ਹੀ ਲਿਆਤਾ ਓਏ ਗੁਰਵਿੰਦਰਾ, ਆਓ ਸਵਾਦ ਹੀ ਲਿਆਤਾ ਓਏ ਕਾਂਗੇ ਵਾਲਿਆ, ਆਓ ਨਜ਼ਾਰਾ ਬੰਨਤਾ ਓਏ ਕਾਂਗੇ ਵਾਲਿਆ, ਨਜ਼ਾਰਾ ਹੀ ਲਿਆਤਾ ਕਾਂਗੇ ਵਾਲਿਆ। ਕਬੱਡੀ ਤੇ ਨਿਰਮਲ ਸਿੰਘ ਲੋਪੋਕੇ ਵਾਲਾ ਆ ਗਿਆ, ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ ਨੇ। ਜਿੱਦਾਂ ਹੀ ਧਾਵੀ ਅੱਗੇ ਵਧਿਆ, ਜਾਫੀ ਪਿਛਾਂਹ ਹਟਿਆ। ਸੋਹਣਾ ਗਰਾਊਂਡ ਦਾ ਘਾਹ ਮੇਰੇ ਵੀਰੋ, ਸੋਹਣੇ ਰੈਫਰੀ ਨੇ, ਪਰ ਬੜੀ ਦੂਰੋਂ ਮੋਟੇ ਪੱਟਾਂ ਨੂੰ ਖਿੱਚ ਮਾਰੀ ਹੈ ਕਿ ਬਚੀ ਨਹੀਂ ਜਿੰਦੜੀ ਇਹ ਜੱਟਾਂ ਤੋਂ, ਜੱਟ ਚੱਕ ਦੇ ਮੋਟਿਆਂ ਪੱਟਾਂ ਤੋਂ। ਇਹ ਬੜੇ ਪਤੰਦਰ ਮਾੜੇ ਨੇ, ਬੜੇ ਪਤੰਦਰ ਮਾੜੇ ਨੇ, ਰਾਤਾਂ ਨੂੰ ਧੁੱਪਾਂ ਸੇਕਦੇ ਨੇ, ਪਰ ਦਿਨੇ ਦਿਖਾਉਂਦੇ ਤਾਰੇ ਨੇ। ਇਹ ਤਾਰੇ ਦਿਖਾ ਦਿੰਦੇ ਆ। ਅੰਬਾ ਵੀ ਆ ਗਿਆ, ਮਾਝੇ ਵਾਲਾ ਅੰਬਾ ਵੀ ਆ ਗਿਆ। ਲਓ ਦੁਨੀਆ ਦੇ ਮਹਾਨ ਜਿਨ੍ਹਾਂ ਨੂੰ ਕਬੱਡੀ ਵਾਲੇ ਦੇਖਣ ਨੂੰ ਤਰਸਦੇ ਆ। ਇੱਕ ਮੁੰਡੇ ਦੀ ਚਰਚਾ ਕਹਿੰਦੇ ਸਾਲ ਪੰਜਾਬ ਦੇ ਵਿੱਚ ਪੂਰੀ ਰਹੀ ਹੈ, ਉਹਦੀ ਗੱਲ ਬਾਅਦ ਚ ਕਰਦੇ ਆ, ਪਹਿਲਾਂ ਕਬੱਡੀ ਪਵਾ ਲਈਏ। ਬੂਲੇ ਨੰਗਲ ਦਾ ਭੂਰੀ ਪਾ ਕੇ ਕਬੱਡੀ ਹੁਣ ਕਿਹੋ ਜਿਹੀ ਗੱਲ ਕਰਦਾ ਹੈ, ਇਹ ਗੱਲ ਤਾਂ ਸਮੇਂ ਦੀ ਹੈ। ਕਬੱਡੀ ਆਸਟ੍ਰੇਲੀਆ ਲਾਈਵ ਵਾਲਿਆਂ ਦੇ ਕੈਮਰੇ ਐਨ ਟਿਕੇ ਹੋਏ ਆ ਵੀ ਕੋਈ ਐਕਸ਼ਨ, ਕਿਸੇ ਖਿਡਾਰੀ ਦਾ ਐਕਸ਼ਨ ਕੋਈ ਰਹਿ ਨਾ ਜਾਵੇ। ਲਓ ਬੂਲੇ ਨੰਗਲ ਵਾਲਾ ਭੂਰੀ ਤੇ ਦੂਜੇ ਪਾਸੇ ਸਰਹਾਲੀ ਦਾ ਭੀਰਾ ਕੋਸ਼ਿਸ਼ ਤੇ ਕਰ ਰਿਹਾ, ਪਰ ਪੁਆਇੰਟ ਤਰਲੋਕ ਸਿੰਘ ਮੱਲੀ ਨੇ, ਰੈਫਰੀ ਨੇ ਇਸ਼ਾਰਾ ਕੀਤਾ ਪੁਆਇੰਟ ਜਿਹੜਾ ਧਾਵੀ ਦਾ ਕਿ ਰੈਫਰੀ ਦੀ ਸੀਟੀ ਜਿਵੇਂ ਜੰਗ ਦਾ ਐਲਾਨ ਹੈ, ਆ ਗਈ ਲੋਕਾਂ ਦੀ ਮੁੱਠੀ ਦੇ ਵਿੱਚ ਜਾਨ ਹੈ। ਰੇਡ ਪਾਈ ਤੋਂ ਲੋਕਾਂ 'ਚ ਪੈਣਾ ਸ਼ੋਰ ਚਾਹੀਦਾ, ਗੱਲਾਂ ਨਾਲ ਨਹੀਂ ਕਬੱਡੀ ਖੇਡੀ ਜਾਂਦੀ, ਪੱਟਾਂ 'ਚ ਲੋਕੋ ਜ਼ੋਰ ਚਾਹੀਦਾ, ਜ਼ੋਰ ਚਾਹੀਦਾ, ਛਾਤੀ ਦੇ ਵਿੱਚ ਜ਼ੋਰ ਚਾਹੀਦਾ। ਜਾਂ ਤੇ ਤੁਹਾਡੇ ਕੋਲ ਤਕਨੀਕ ਬਹੁਤ ਹੋਣੀ ਚਾਹੀਦੀ ਹੈ ਤੇ ਜਾਂ ਕੱਦ ਕਾਠ ਕਾਲੇ ਸੰਘੇ ਵਾਲੇ ਸਣੀ ਵਾਂਗੂ ਚਾਹੀਦਾ ਤੇ ਜਾਂ ਫਿਰ ਜ਼ੋਰ ਚਾਹੀਦਾ ਜਾਂ ਚੁਸਤੀ ਚਾਹੀਦੀ ਹੈ। ਇਹ ਕਬੱਡੀ ਇਹਨਾਂ ਗੱਲਾਂ ਦਾ ਮਿਸ਼ਰਣ ਹੈ। ਮੈਚ ਸੋਹਣਾ ਹੋਇਆ, ਦੋਨੋਂ ਟੀਮਾਂ ਜਿੱਤੇ ਜਿਹੜੀ ਮਰਜ਼ੀ, ਪਰ ਲੋਕਾਂ ਨੇ ਸਵਾਦ ਲਿਆ ਮੈਚ ਦਾ। ਪੁਆਇੰਟਾਂ ਵਾਲਾ ਵੀਰ, ਦੁਨੀਆ ਦੇ ਮਹਾਨ ਕਬੱਡੀ ਦੇ ਖਿਡਾਰੀ ਪਹੁੰਚੇ ਹੈ। ਸੁਲਤਾਨ ਆ ਗਿਆ। ਕੱਲ ਚੱਕ ਵਾਲੇ ਬਿੱਟੂ ਨੇ ਕਹਿੰਦੇ ਇੰਟਰਵਿਊ ਕੀਤੀ ਸ਼ੀਲੂ ਬਾਹੂ ਅਕਬਰਪੁਰ ਵਾਲੇ ਦੀ, ਤੇ ਇੱਕ ਦਿਨ ਦੇ ਵਿੱਚ ਹੀ ਸ਼ੀਲੂ ਉਹ ਨੌਂ ਲੱਖ।